Soora ਚੈਨਲ ਤੇ ਸਵਾਗਤ ਹੈ ਆਪ ਸਭ ਦਾ। ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਜਾਂ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਛੇਤੀ ਕਰ ਲਵੋ ਤੇ ਬੈਲ ਆਈਕਨ ਨੱਪ ਕੇ notification of new video and updates ਦੀ ਸੁਵਿਧਾ ਦਾ ਪੂਰਾ ਖੁੱਲ੍ਹ ਕੇ ਫਾਇਦਾ ਚੁੱਕੋ। ਵੀਡੀਓ ਨੰਬਰ ਚੁਤਾਲੀ ਵਿੱਚ ਸੁਣੋ ਖਾੜਕੂ ਸੰਘਰਸ਼ ਦੀ ਸਾਖੀ ਦੇ ਚੌਥੇ ਪਾਠ ਦੀ ਅੱਠਵੀਂ ਸਾਖੀ, ਦਿੱਲੀ ਦਾ ਗ੍ਰੰਥੀ ਸਿੰਘ। ਭਾਈ ਦਲਜੀਤ ਸਿੰਘ ਜੀ ਦੀ ਜ਼ੁਬਾਨੀ ਸੁਣਨ ਤੋਂ ਪਹਿਲਾਂ ਫਤਿਹ ਗਜਾਉਣੀ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਬਰਨਾਲੇ ਦੇ ਇੱਕ ਪਿੰਡ ਕੋਲ ਕੁਝ ਸਿੰਘ ਮੈਨੂੰ ਕਿਸੇ ਨੂੰ ਮਿਲਾਉਣ ਲੈ ਗਏ। ਉਹ ਬੰਦਾ ਕਿਸੇ ਗੁਰਦੁਆਰੇ ਵਿੱਚ ਗ੍ਰੰਥੀ ਦੀ ਸੇਵਾ ਕਰਦਾ ਸੀ। ਉਹਨਾਂ ਦੇ ਕਹਿਣ ਮੁਤਾਬਕ ਇਹ ਸਿੰਘ ਦਿੱਲੀ ਦੇ ਨੇੜੇ ਇੱਕ ਕਸਬੇ ਦੇ ਗੁਰੂ ਘਰ ਵਿੱਚ ਗ੍ਰੰਥੀ ਦੀ ਸੇਵਾ ਕਰਦਾ ਸੀ। ਜਦੋਂ ਭੀੜਾਂ ਨੇ ਹਮਲਾ ਕੀਤਾ, ਉਦੋਂ ਰਾਤ ਦਾ ਸਮਾਂ ਸੀ। ਇਸ ਸਿੰਘ ਨੇ ਹਮਲੇ ਦੌਰਾਨ ਸ੍ਰੀ ਗੁਰੂ granth sahib ਜੀ ਦੇ ਸਰੂਪ ਨੂੰ ਇਕੱਲਿਆਂ ਹੀ ਸਿਰ ਉੱਤੇ ਰੱਖਿਆ ਅਤੇ ਹੱਥ ਵਿੱਚ ਨੰਗੀ ਕਿਰਪਾਨ ਲੈ ਕੇ ਨਿਕਲ ਤੁਰਿਆ। ਜਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਹਮਲਾ ਕਰ ਦਿੱਤਾ। ਉਹ ਕਾਫੀ ਰਾਤ ਤੁਰ ਤੁਰ ਕੇ ਕਿਸੇ ਪਿੰਡ ਦੇ ਗੁਰੂ ਘਰ ਵਿੱਚ ਪਹੁੰਚਿਆ ਅਤੇ ਸ੍ਰੀ ਗੁਰੂ granth sahib ਜੀ ਦਾ ਸਰੂਪ ਉੱਥੇ ਸਥਾਪਿਤ ਕੀਤਾ। ਜਦੋਂ ਮੈਂ ਇਸ ਸਿੰਘ ਨੂੰ ਮਿਲਿਆ, ਉਦੋਂ ਉਹ ਪੰਜਾਹ ਕੁ ਸਾਲਾਂ ਦਾ ਸੀ। ਛੋਟੇ ਜਿਹੇ ਕੱਦ ਅਤੇ ਦਰਮਿਆਨੇ ਸਰੀਰ ਨੂੰ ਦੇਖਣ ਤੋਂ ਬਿਲਕੁਲ ਨਹੀਂ ਸੀ ਲੱਗਦਾ ਕਿ ਉਹ ਐਡਾ ਵੱਡਾ ਕੰਮ ਕਰ ਸਕਦਾ ਹੈ। ਉਹਨੇ ਜੋ ਵਾਰਤਾ ਸੁਣਾਈ, ਉਹਦੇ ਵਿੱਚ ਬਾਕੀ ਸਭ ਕੁਝ ਦੇ ਨਾਲ ਇਹ ਵੀ ਸ਼ਾਮਲ ਸੀ ਕਿ ਪੰਜ ਸਿੰਘਾਂ ਦੀ ਮਰਿਆਦਾ ਦਾ ਪਾਲਣ ਨਹੀਂ ਹੋ ਸਕਿਆ। ਸੋ ਗੁਰੂ ਪਿਆਰਿਓ, ਐਸੇ ਐਸੇ ਜਾਂਬਾਜ਼ ਯੋਧਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। khalsa ਪੰਥ ਦੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਜ਼ਰੂਰ ਕਰਿਆ ਕਰੋ। ਮਹਾਰਾਜ ਚੜ੍ਹਦੀ ਕਲਾ ਕਰਨਗੇ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀ ਅਰਦਾਸ ਵੀ ਆਪ ਜੀ ਕਰੋ। ਗੁਰੂ ਸਾਹਿਬ ਕਿਰਪਾ ਕਰਨਗੇ, ਪੰਥ ਨੂੰ ਇੱਕ ਨਵਾਂ ਰੋਂ ਚੜ੍ਹੇਗਾ। ਸੋ ਗੁਰੂ ਪਿਆਰਿਓ, ਦਾਸ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।